ਲੱਗਿਆ ਵੀਰੇ। ਸ਼ੁਰੂ 'ਚ ਹੀ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ, ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅਖੀਰ ਤੱਕ ਦੇਖਿਓ। ਵੀਡੀਓ ਦੇਖ ਕੇ ਨਾਲ ਦੀ ਨਾਲ ਵੀਡੀਓ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਬਾਈ ਹੁਣੀ ਚੱਲੇ ਸੀਗੇ ਟ੍ਰੈਕਟਰ ਮੰਡੀ ਤਲਵੰਡੀ ਸਾਬੋ ਤੋਂ, ਸ਼ਾਮ ਹੋ ਗਈ। ਬਾਈ ਕਹਿੰਦੇ ਅਸੀਂ ਚੱਲੀਏ, ਟਾਈਮ ਨਾਲ ਚਾਲੇ ਪਾਈਏ। ਜਾਂਦੇ ਜਾਂਦਿਆਂ ਨੂੰ ਰੋਕਿਆ ਵੀਰੋ, ਵੀਡੀਓ ਨੂੰ ਅਖੀਰ ਤੱਕ ਦੇਖਿਓ। ਵੀਡੀਓ ਨੂੰ ਅਖੀਰ ਤੱਕ ਦੇਖ ਕੇ ਸ਼ੇਅਰ ਕਰ ਦਿਓ। ਜੇ ਕੋਈ ਜਾਣਕਾਰੀ ਲੈਣੀ ਹੋਈ ਤਾਂ ਕਮੈਂਟ ਕਰ ਦਿਓ। ਬਾਈ ਦਾ ਫੋਨ ਨੰਬਰ ਤੁਹਾਨੂੰ ਦੇਵਾਂਗੇ। ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ, ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਸਾਨੂੰ ਤੁਹਾਡੇ ਤੋਂ ਬਹੁਤ ਆਸ ਹੈ ਭਰਾਵੋ, ਤੁਹਾਡੇ ਸਹਾਰੇ ਅਸੀਂ ਆਪਣਾ ਪੇਜ ਚਲਾ ਰਹੇ ਹਾਂ। ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਸਾਨੂੰ ਉਹਦੇ ਨਾਲ ਭਰਾਵੋ ਇਸ ਚੀਜ਼ ਦਾ ਨਸ਼ੇ ਵਾਲੀ ਗੱਲ ਹੋ ਜਾਂਦੀ ਹੈ ਕਿ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਲਾਈਕ ਸ਼ੇਅਰ ਕਰਦੇ ਹੋ ਤੇ ਸਾਨੂੰ ਫੋਨ ਆਉਂਦੇ ਆ ਭਰਾਵਾਂ ਦੇ, ਤੁਸੀਂ ਵਡਿਆਈ ਦਿੰਦੇ ਹੋ। ਧੰਨਵਾਦ ਆ, ਸਾਡੇ ਰੱਬ ਦਾ ਰੂਪ ਹੋ ਤੁਸੀਂ। ਆਪਾਂ ਗੱਲਾਂ ਬਾਤਾਂ ਫੇਰ ਕਰਾਂਗੇ ਬਾਈ ਤੇ ਹਰਦੀਪ ਦੇ ਟਰੈਕਟਰ ਆ, ਬਾਈ ਹੋਣਾਂ ਨੇ ਜਾਣਾ, ਕਹਿੰਦੇ ਠੰਡ ਹੋ ਰਹੀ ਹੈ ਕਿ ਪੰਜ ਟਰੈਕਟਰ ਹੀਰਿਆਂ ਵਰਗੇ ਖੜੇ ਆ ਬਾਈ ਕੋਲੇ। ਪਹਿਲਾਂ ਸ਼ੁਰੂ 'ਚ ਹੀ ਮਿਲਾਉਣੇ ਆ, ਆਜੋ ਬਾਈ ਨੂੰ ਸਾਹਮਣੇ ਕਰਾਂ। ਆ ਬਾਈ ਇੱਧਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਹਰਦੀਪ, ਕੀ ਹਾਲ ਹੈ ਵੀਰੇ?
ਵਧੀਆ ਵੀਰੇ।
ਇਹ ਆ ਬਾਈ ਹਰਦੀਪ ਸਿੰਘ ਭੁੱਲਰ, ਪਿੰਡ ਕਾਲਚਰਾਣੀ, ਜ਼ਿਲ੍ਹਾ ਬਠਿੰਡਾ, ਠੀਕ ਹੈ, ਬਾਦਲ ਸਾਹਿਬ ਦੇ ਗੁਆਂਢੀ, ਠੀਕ ਹੈ, ਬਾਦਲ ਗੁਆਂਢੀ ਨੇ ਬਾਈ। ਬਾਈ ਕੋਲੇ ਚਾਰ ਪੰਜ ਟਰੈਕਟਰ ਨੇ ਵੀਰੇ। ਯਾਰ ਹੱਸਦੇ ਕਾਹਤੋਂ ਆ ਯਾਰ? ਨਹੀਂ ਹੱਸ ਨਹੀਂ, ਨਹੀਂ ਯਾਰ, ਬਾਦਲ ਸਾਹਿਬ ਨਾ ਯਾਰ, ਫੇਰ ਵੀ ਸਤਿਕਾਰਯੋਗ ਹੈ ਯਾਰ।
ਬਾਦਲ ਸਾਹਿਬ
ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਵਾਰ ਦੇ ਮੁੱਖ ਮੰਤਰੀ, ਹੁਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆ, ਉਹਨਾਂ ਦੇ ਵੀਰੇ ਗੁਆਂਢੀ ਨੇ। ਹਾਸੇ ਮਜ਼ਾਕ ਵਾਲੀ ਗੱਲ ਨਹੀਂ, ਸਹੀ ਨੇ, ਠੀਕ ਹੈ। ਹਾਂਜੀ ਬਾਈ, ਟਰੈਕਟਰ ਦਿਖਾਈਂ ਕਰਾਂ, ਆਪਾਂ ਗੱਲਾਂ ਫੇਰ ਕਰਾਂਗੇ ਬਾਈ। ਪਹਿਲਾਂ 744 ਬਾਈ, ਤੇਰਾ ਫੋਨ ਨੰਬਰ ਬੋਲ ਦੇ ਵੀਰ ਪਹਿਲਾਂ।
88377।
88377।
97500।
97500, 88377 97500। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਓ। ਟਰੈਕਟਰ ਦੇ ਰੇਟ ਸੰਬੰਧੀ, ਜਾਣਕਾਰੀ ਸੰਬੰਧੀ ਤੁਹਾਨੂੰ ਸਿੱਧਾ ਬਿਨਾਂ ਕਮਿਸ਼ਨ ਤੋਂ ਸਿੱਧਾ ਆ ਕੇ ਬਾਈ ਤੋਂ ਟਰੈਕਟਰ ਲੈ ਲਓ। ਪਹਿਲਾਂ 744 ਹੈ ਜੀ, 2023 ਮਾਡਲ, 255 ਘੰਟੇ ਚੱਲਿਆ ਜੀ, ਜਮਾ ਨਵਾਂ ਟਰੈਕਟਰ ਹੈ। ਇਹਦੀ ਆਪਾਂ ਕੱਲੇ ਦੀ ਵੀਡੀਓ ਵੀ ਪਾਵਾਂਗੇ, ਟਰੈਕਟਰ ਤੇ ਜਾਣਕਾਰੀ ਲੈ ਲਓ। ਤੇ ਟਰੈਕਟਰ ਦੇ ਜਮਾ 99 ਪੈਸੇ ਟਾਇਰ ਪਏ ਨੇ। 253 ਘੰਟਿਆਂ 'ਚ ਬਾਈ ਕਿੰਨਾ ਕੁ ਚੱਲ ਗਿਆ? 23 ਮਾਡਲ ਪਿਓਰ ਟਰੈਕਟਰ ਹੈ, ਮਲੋਟ ਦਾ ਨੰਬਰ ਹੈ, ਫਸਟ ਪਾਰਟੀ ਦਾ ਟਰੈਕਟਰ। ਟਰੈਕਟਰ ਦਾ ਰੇਟ ਹੈਗਾ ਬਾਈ 2 ਲੱਖ, 5 ਲੱਖ।
ਸੌਰੀ, 6,85,000 ਰੁਪਏ ਵੀਰੇ।
6,85,000, 6 ਲੱਖ ਤੇ 85,000 ਬਾਈ ਟਰੈਕਟਰ ਦੀ ਡਿਮਾਂਡ ਕਰਦਾ ਹੈ। ਇੱਕ ਤੁਹਾਨੂੰ ਸ਼ੁਰੂ 'ਚ ਹੋਰ ਗੱਲ ਦੱਸ ਦਈਏ ਬਾਈ, ਤੁਸੀਂ ਟਰੈਕਟਰ ਕੋਈ ਵੀ ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣਾ ਟਰੈਕਟਰ ਕਟਾ ਸਕਦੇ ਹੋ, ਟਰੈਕਟਰ ਲੋਨ ਕਰਾ ਕੇ ਲੈ ਸਕਦੇ ਹੋ। ਵਾਜਬ ਮੁੱਲ ਤੇ ਤੁਹਾਡਾ ਟਰੈਕਟਰ ਕੱਟਿਆ ਜਾਊਗਾ। ਕਿਸੇ ਵੀ ਭਰਾ ਨੇ ਕੋਈ ਟਰੈਕਟਰ ਆਪਦਾ ਪੁਰਾਣਾ ਟਰੈਕਟਰ ਕਟਾਉਣਾ ਹੋਵੇ, ਕੱਟਿਆ ਜਾਊਗਾ। ਹਫਤੇ ਦਾ ਤੁਹਾਨੂੰ ਟਾਈਮ ਦਿੱਤਾ ਜਾਊਗਾ। ਜਦੋਂ ਜਿੰਨੇ ਰੇਟ ਲਾਤਾ, ਅਸੀਂ ਲਾਤਾ ਜਾਂ ਬਾਈ ਨੇ ਲਾਤਾ, ਤਾਂ ਉਸ ਰੇਟ ਤੇ ਤੁਸੀਂ ਹਫਤੇ ਦਾ ਤੁਹਾਡੇ ਕੋਲ ਟਾਈਮ ਹੋਊ, ਵੱਧ ਵਿਕਦਾ ਹੋਇਆ ਵੇਚ ਦਿਓ, ਨਹੀਂ ਬਾਈ ਕੋਲੇ ਛੱਡ ਜਾਓ ਜਾਂ ਸਾਡੇ ਕੋਲੇ ਛੱਡ ਜਾਓ। ਮੇਰਾ ਨੰਬਰ ਹੈਗਾ, ਜੇ ਕੋਈ ਟਰੈਕਟਰ ਲੋਨ ਕਰਾ ਕੇ ਲੈਣਾ, 94653 62000, ਇਸ ਨੰਬਰ ਤੇ ਸੰਪਰਕ ਕਰ ਲਿਓ। ਬਾਈ ਦਾ ਹੈਗਾ 88375।
ਨਹੀਂ, 88377 ਵੀਰੇ।
88377।
97500।
97500, ਇਸ ਨੰਬਰ ਤੇ ਸੰਪਰਕ ਕਰ ਲਓ।
ਨਹੀਂ, ਵੈਸੇ ਆਪਣੇ ਟਰੈਕਟਰ ਕੋਟ ਸ਼ਮੀਰ ਹੁੰਦੇ ਆ ਵੀਰੇ ਨੌਲੇਜ।
ਓਕੇ ਜੀ, ਆਪਣੇ ਕੋਲ ਹੀ ਹੁੰਦੇ। ਕਹਿਣ ਦਾ ਭਾਵ 2023 ਮਾਡਲ ਟਰੈਕਟਰ ਹੈ, 6 ਲੱਖ ਤੇ 85,000 ਰੁਪਏ ਡਿਮਾਂਡ ਹੈ, 255 ਘੰਟੇ ਚੱਲਿਆ ਹੋਇਆ ਟਰੈਕਟਰ, 5 ਤੋਂ 5.5 ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜਾਊਗਾ। ਹਰਦੀਪ ਬਾਈ, ਕਿੰਨੇ ਦਾ ਦੇਣਾ ਆਪਾਂ ਇਹ?
ਵੀਰੇ ਦੇ ਦਿਆਂਗੇ ਆਪਾਂ 6 ਲੱਖ ਤੇ 65,000 ਰੁਪਏ ਦਾ।
6 ਲੱਖ ਤੇ 65,000 ਦਾ ਬਾਈ ਕਹਿੰਦਾ ਟਰੈਕਟਰ ਦੇ ਮਾਨਤਾਨ ਹੋ ਜਾਊਗਾ।
ਬਾਕੀ ਮਾਣ ਤਾਨ ਕਰਦੇ ਆ ਥੋੜਾ ਘਣਾ ਆਇਆ ਦਾ।
ਹਾਂ, ਜਦੋਂ ਤਾਂ ਮੌਕੇ ਤੇ ਹੁੰਦਾ ਨਾ ਸਹੀ ਦਾ। ਉਸ ਤੋਂ ਬਾਅਦ ਆ ਜਾਂਦਾ ਬਾਈ ਕੋਲ 2018 ਮਾਡਲ ਟਰੈਕਟਰ ਹੈ, ਇਹ 1900 ਘੰਟਾ ਚੱਲਿਆ ਗਾ, ਜਮਾ ਨਵਾਂ ਕੋਰਾ ਟਰੈਕਟਰ ਹੈ, ਹੀਰੇ ਵਰਗਾ। ਵੀਡੀਓ ਦੇਖੋ ਜਮਾ, ਜਲਦੀ ਜਲਦੀ ਵੀਡੀਓ 'ਚ ਫੋਨ ਲਾ ਲਿਓ ਯਾਰ।
ਨਵੇਂ ਚੁੱਲ੍ਹੇ ਵਾਲਾ DT model ਹੈ।
DT model ਹੈ, ਦੇਗੀ ਚੁੱਲ੍ਹੇ ਵਾਲਾ, ਜਮਾ ਨਵਾਂ ਕੋਰਾ ਟਰੈਕਟਰ ਹੈ ਬਾਈ ਜੀ, ਕੋਰਾ ਟਰੈਕਟਰ ਹੈ। 5,95,000 ਰੁਪਇਆ ਟਰੈਕਟਰ ਦੀ ਡਿਮਾਂਡ ਹੈਗੀ। ਟਰੈਕਟਰ ਤੇ 4 ਤੋਂ 4.25 ਲੱਖ ਰੁਪਏ ਦਾ ਲੋਨ ਹੋ ਜਾਊਗਾ, ਹੋ ਸਕਦਾ 4.5 ਦਾ ਹੀ ਹੋ ਜੇ, ਤੁਸੀਂ 4 ਤੋਂ 4.25 ਦਾ ਮੰਨ ਲਓ। ਇੱਕ ਤੁਹਾਨੂੰ ਗੱਲ ਦੱਸਦੀ ਵੀ ਕੋਈ ਵੀ ਟਰੈਕਟਰ ਹੈ ਨਾ ਜਿਹੜਾ ਪੁਰਾਣਾ ਟਰੈਕਟਰ ਤੁਸੀਂ ਲੋਨ ਕਰਾ ਕੇ ਲੈਣੇ ਹੋ, ਆਹ ਦੇਖੋ ਡਬਲ ਡਿਸਟ੍ਰੀਬਿਊਟਰ ਟਰੈਕਟਰ, ਜਮਾ ਮੱਖੀ ਦਾਗ ਵੀ ਹੈ ਨਹੀਂ ਟਰੈਕਟਰ ਤੇ, ਵੀ ਉਹਦੇ ਪੁਰਾਣੇ ਟਰੈਕਟਰ ਤੇ 70% ਲੋਨ ਹੋ ਜਾਂਦਾ, ਵੀ ਜਿੰਨੇ ਕੁ ਦਾ ਵੀ ਸੌਦਾ ਹੈ ਉਸ ਤੋਂ 70% ਮੰਨ ਲਓ ਤੁਸੀਂ, ਉਸ ਤੇ ਅਮਾਉਂਟ ਤੇ ਲੋਨ ਹੋ ਜਾਊਗਾ ਜੀ। ਕੋਈ ਵੀ ਟਰੈਕਟਰ ਲੈਣਾ ਤੁਸੀਂ ਪੁਰਾਣਾ, ਪੂਰਾ ਘੈਂਟ ਨਵਾਂ ਟਰੈਕਟਰ ਹੈ। 5,95,000 ਰੁਪਇਆ ਡਿਮਾਂਡ ਹੈ। ਹਰਦੀਪ, ਇਹ ਕਿੰਨੇ ਦਾ ਹੋਊ ਜੀ ਵੀਰੇ ਟਰੈਕਟਰ? ਆਈਂ ਮਾੜਾ ਜਿਹਾ ਸਾਹਮਣੇ ਭਰਾ।
ਇਹ ਦੇ ਦਿਆਂਗੇ ਵੀਰੇ ਆਪਾਂ 5 ਲੱਖ ਤੇ 70,000 ਰੁਪਏ ਦਾ।
5,70,000 ਦਾ ਬਾਈ ਕਹਿੰਦਾ ਟਰੈਕਟਰ ਦੇ।
ਬਾਕੀ ਮਾਨਤਾਨ ਹੋਰ ਵੀ ਕਰ ਦਿਆਂਗੇ ਆਇਆ ਤਾਂ।
ਮੌਕੇ ਤੇ ਜਦੋਂ ਆਉਂਗੇ ਬਾਈ, ਮੌਕੇ ਤੇ ਮਾਨਤਾਨ ਹੋ ਜਾਊ। ਨਵਾਂ ਟਰੈਕਟਰ ਜਮਾ ਕੋਰਾ। ਉਸ ਤੋਂ ਬਾਅਦ ਆ ਜਾਂਦਾ ਫਾਰਮ ਟਰੈਕ 45, 2010 ਮਾਡਲ ਟਰੈਕਟਰ ਹੈ, ਜਮਾ ਕੋਰਾ ਹੀ ਟਰੈਕਟਰ ਇਹ ਹੈ ਬਾਈ, ਕਿਤੇ ਮੱਖੀ ਦਾ ਦਾਗ ਨਹੀਂ ਟਰੈਕਟਰ ਤੇ। BKT company ਦੇ ਜਮਾ ਨਵੇਂ ਟਾਇਰ ਹੈ, ਹਰਿਆਣਾ ਨੰਬਰ ਹੈ, ਪੰਜਾਬ 'ਚ ਬਠਿੰਡੇ ਨਾਂ ਹੈ। ਟਰੈਕਟਰ ਦੇ ਦੇਖੋ ਰਿਮ ਰੁਮ ਐ ਚਮਕਦੇ ਆ, ਭਾਵੇਂ ਮੂੰਹ ਵੇਖ ਲਓ ਯਾਰ ਟਰੈਕਟਰ ਤੇ, ਪੂਰਾ ਘੈਂਟ ਟਰੈਕਟਰ ਹੈ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਡਬਲ ਕਲੱਚ ਟਰੈਕਟਰ ਹੈ। ਟਰੈਕਟਰ ਦਾ ਰੇਟ ਹੈਗਾ ਜੀ 3 ਲੱਖ ਰੁਪਏ। ਬਾਈ ਜੀ, ਇਹ ਕਿੰਨਾ ਦਾ ਦੇਣਾ?
ਇਹ ਦੇ ਦਿਆਂਗੇ ਵੀਰੇ 2,70,000।
2,70,000 ਦਾ ਬਾਈ ਕਹਿੰਦਾ ਦੇ ਦਾਂਗੇ। ਡਬਲ ਕਲੱਚ ਟਰੈਕਟਰ ਹੈ ਵੀਰੇ, ਸੈਕੰਡ ਓਨਰ ਹੈ, ਨੰਬਰ ਹਰਿਆਣੇ ਦਾ, ਸਰਸਾ ਨੰਬਰ ਹੈ ਨਾ?
ਇਹ ਨੰਬਰ ਸਰਸੇ ਦੇ।
ਸਰਸੇ ਦਾ HR 24, ਸਾਨੂੰ ਤਾਂ ਲੋਕਲ ਹੀ ਪੈ ਜਾਂਦਾ ਬਾਈ, ਜਿਹੜੇ ਦੁਆਬੇ ਵਾਲੇ ਭਰਾਵੋ, ਸਾਨੂੰ ਤਾਂ ਪੰਜਾਬ ਵਾਲਾ ਕੰਮ ਹੀ ਹੈ। ਟਰੈਕਟਰ ਬਠਿੰਡੇ ਨਾ ਹੋਇਆ ਵਾ ਟਰੈਕਟਰ। 3 ਲੱਖ ਰੁਪਈਆ ਟਰੈਕਟਰ ਦਾ ਰੇਟ ਹੈ। ਕਿੰਨੇ ਦਾ ਦੇਣਾ ਜੀ ਇਹ?
2,70,000 ਰੁਪਏ ਦੇ ਦਿਆਂਗੇ ਵੀਰੇ।
2,70,000 ਰੁਪਈਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ। ਬਾਕੀ ਮੌਕੇ ਤੇ ਥੋੜਾ ਹੋਰ ਵੀ ਮਾਨ ਤਾਨ ਹੋ ਜਾਊਗਾ ਜਦੋਂ ਤੁਸੀਂ ਆਓ।
ਸਾਰਾ ਓਰੀਜਨਲ ਟਰੈਕਟਰ ਹੈ, ਕਿਤੋਂ ਵੀ ਪੇਂਟ ਦੀ ਗਾਰੰਟੀ ਹੈ ਆਪਣੀ।
ਦਿਖਾਤਾ, ਜਮਾ ਨਵਾਂ ਟਰੈਕਟਰ ਹੈ, ਕੋਰਾ ਟਰੈਕਟਰ ਹੈ ਵੀਰੇ। ਵੀਡੀਓ ਨੂੰ ਅਖੀਰ ਤੱਕ ਦੇਖੋ, ਦੇਖ ਕੇ ਵੀਡੀਓ ਨੂੰ ਜਲਦੀ ਜਲਦੀ ਜੀ ਬਾਈ ਨੂੰ ਬੇਸ਼ੱਕ ਫੋਨ ਲਾ ਲਿਓ ਯਾਰ। ਛਤਰੀ ਇਹਦੇ ਨਾਲ ਮਿਲ ਜੂਗੀ ਨਾ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲ ਜੂ।
ਡੰਡਾ ਫੱਟੀ ਛਤਰੀ ਸਾਰਾ ਕੁਝ ਦੇ ਦਿਆਂਗੇ ਵੀਰੇ।
ਠੀਕ ਹੈ ਜੀ, ਪੂਰਾ ਚੰਗਾ ਟਰੈਕਟਰ ਹੈ, 2,70,000 ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ। ਅੱਗੇ ਆ ਜਾਂਦਾ ਜੀ 50 50 ਡੀ, 2014 ਮਾਡਲ ਹੈ, 13 ਮਾਡਲ, 2013 ਮਾਡਲ ਹੈ, ਕਾਪੀ 14 ਦੀ ਹੈ।
ਇਹ 13 ਮਾਡਲ, 13, 13। ਇਹ 13 ਹੀ
ਅੱਛਾ 13, ਠੀਕ ਹੈ, 2013 ਮਾਡਲ ਟਰੈਕਟਰ ਹੈ ਜੀ, ਬਠਿੰਡਾ ਨੰਬਰ ਹੈ, ਪੂਰਾ ਚੰਗਾ ਟਰੈਕਟਰ ਹੈਗਾ, ਬਠਿੰਡਾ ਨੰਬਰ ਹੈ, ਫਸਟ ਜਾਂ ਸੈਕੰਡ ਓਨਰ ਹੋਏ ਇਹ ਟਰੈਕਟਰ ਹੋਊਗਾ।
ਹੈ ਜਲਪੁਰ ਦਾ।
ਟਰੈਕਟਰ ਦੇ ਫਸਟ ਓਨਰ ਹੈ, ਫਸਟ ਓਨਰ ਟਰੈਕਟਰ ਹੈ, ਇਹ ਵੀ ਪੂਰਾ ਸਾਫ ਸੁਥਰਾ ਟਰੈਕਟਰ ਹੈ, 2 ਸਪੀਡ 'ਚ ਹੈ, 65-70 ਪੈਸੇ ਟਰੈਕਟਰ ਦੇ ਟਾਇਰ ਹੈ, ਇਹ ਵੀ ਪੂਰਾ ਘੈਂਟ ਹੈ ਟਰੈਕਟਰ, ਵੇਖ ਲਓ।
ਫਸਟ ਓਨਰ ਹੀ ਹੈ।
4,15,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਹਰਦੀਪ ਬਾਈ, ਇਹ ਕਿੰਨੇ ਦਾ ਦੇਣਾ?
ਇਹ ਦੇ ਦਿਆਂਗੇ ਵੀਰੇ ਆਪਾਂ 3,85,000 ਰੁਪਏ ਦਾ।
3,85,000 ਰੁਪਏ ਦਾ।
ਹਾਂ, ਮਾਨਤਾਨ ਹੋਰ ਵੀ ਕਰ ਦਾਂਗੇ।
ਆਹ ਟਰੈਕਟਰ ਤੇ 3 ਲੱਖ ਦਾ ਲੋਨ ਹੋ ਜਾਊਗਾ। ਤੁਹਾਨੂੰ ਇਹ ਵੀ ਦੱਸ ਦਈਏ ਵੀ 3 ਲੱਖ ਰੁਪਏ ਦਾ ਟਰੈਕਟਰ ਤੇ ਲੋਨ ਵੀ ਹੋ ਜਾਊਗਾ। ਹੋਰ ਬਾਈ ਕੋਲ ਇੱਕ 9 ਮਾਡਲ ਆ, ਫਾਰਮ ਟਰੈਕ 60 ਹੈ ਨਾ?
ਹਾਂ, normal farm 60, ਇੱਕ ਹਾਲੈਂਡ 11 ਮਾਡਲ 3 ਸਪੀਡ ਆ
9 model track, farm track 60 ਹੈਗਾ। ਇੱਕ Holland 2011 model, 3 speed top model, Punjab number ਇਹ ਟਰੈਕਟਰ ਹੈ ਬਾਈ ਨੇ। ਜੋ ਕਿਸ ਤਰ੍ਹਾਂ ਤੁਹਾਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਬਾਈ ਨਾਲ ਯਾਰ ਸੰਪਰਕ ਕਰ ਲਓ। ਬਾਈ ਜੀ, ਫੋਨ ਨੰਬਰ ਦੁਬਾਰਾ ਫੇਰ ਤੁਹਾਡਾ ਬੋਲ ਦਿਓ।
ਵੀਰ ਜੀ, 88377 97500।
88377 97500। ਇਸ ਫੋਨ ਤੁਸੀਂ ਨੰਬਰ ਤੇ ਬਾਈ ਨੂੰ ਸਿੱਧਾ ਫੋਨ ਕਰਕੇ ਤੁਸੀਂ ਕੋਈ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਕੋਈ ਵੀ ਟਰੈਕਟਰ ਵਿੱਚ ਪੁਰਾਣਾ ਕਟਾ ਸਕਦੇ ਹੋ ਤੇ ਲੋਨ ਕਰਾ ਕੇ ਵੀ ਲੈ ਸਕਦੇ ਹੋ।
ਫਿਟਿੰਗ ਕਰ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਹਾਂਜੀ, ਅੱਗੇ ਦਿਖਾਉਣੇ ਆਪਾਂ। ਸਤਿ ਸ਼੍ਰੀ ਅਕਾਲ ਦੋਸਤੋ, ਜੁੜ ਜਾਓ ਵੀਡੀਓ ਨਾਲ ਜਿਹੜੇ ਜਿਹੜੇ ਭਰਾ ਜੁੜਿਆ ਵੀਰੇ। ਦਿਖਾਉਣੇ ਟਰੈਕਟਰ ਤੁਹਾਨੂੰ ਆਪਾਂ ਬਾਈ ਦੇ ਕਰਮੀ ਦੇ, ਸੁੱਖਾ ਸਿੰਘ ਵਾਲੇ ਕਰਮੀ ਦੇ ਟਰੈਕਟਰ, ਸੁੱਖਾ ਸਿੰਘ ਵਾਲੇ ਕਰਮੀ ਦੇ ਟਰੈਕਟਰ ਨੇ ਬਾਈ। ਬਾਈ ਕੋਲ ਟਰੈਕਟਰ ਚਾਰ ਟਰੈਕਟਰ, ਇੱਕ ਬਾਈ ਦੇ ਦੋ ਟਰੈਕਟਰ ਅੱਜ ਵੇਚਤੇ ਤੇ ਚਾਰ ਟਰੈਕਟਰ ਬਾਈ ਕੋਲੇ ਖੜੇ ਆ। ਮਿਲਾਉਣੇ ਆਪਾਂ ਬਲਜੀਤ ਨੂੰ। ਬਲਜੀਤ, ਆਈ ਮਾੜਾ ਜਿਹਾ ਉਰੇ ਕਰਾਂ। ਬਲਜੀਤ, ਆਈ ਕਰਾਂ। ਇਹ ਹੈ ਜੀ ਸਰਦਾਰ ਬਲਜੀਤ ਸਿੰਘ ਜੀ ਸਰਾਂ, ਪਿੰਡ ਸੁੱਖਾ ਸਿੰਘ ਵਾਲਾ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਹਨਾ?
ਹਾਂ
ਸੁੱਖਾ ਸਿੰਘ ਵਾਲੇ ਰਾਜਪਾਲ ਨਰਸਰੀ ਬਹੁਤ ਮਸ਼ਹੂਰ ਆ ਉੱਥੇ, ਖਾਲਸਾ ਨਰਸਰੀ ਤੇ ਰਾਜਪਾਲ ਨਰਸਰੀ ਨਾਲ ਉੱਥੇ ਬਾਈ ਹੋਰਾਂ ਦਾ ਪਿੰਡ ਹੈ ਮੌੜ ਮੰਡੀ ਕੋਲੇ ਬਾਈ ਜੀ ਸੁੱਖਾ ਸਿੰਘ ਵਾਲਾ।
ਹਾਂ,
ਹੋਰ ਕੀ ਹਾਲ ਹੈ ਵੀਰੇ?
ਵਧੀਆ ਬਾਈ।
ਤੇਰਾ ਫੋਨ ਨੰਬਰ ਬੋਲੀ ਭਰਾ ਪਹਿਲਾਂ ਤਾਂ।
94172 38225।
94172 38225, 94172 38225 ਬਾਈ ਦਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਟਰੈਕਟਰ ਜਿਹੜੇ ਜਿਹੜੇ ਦਿਖਾਵਾਂਗੇ ਅਸੀਂ, ਤੁਸੀਂ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਜੇ ਕੋਈ ਟਰੈਕਟਰ ਲੋਨ ਕਰਾ ਕੇ ਲੈਣਾ ਤਾਂ ਆਪਣਾ ਨੰਬਰ ਨੋਟ ਕਰ ਲਓ, 9465562000। ਬਾਕੀ ਬਾਈ ਦੇ ਟਰੈਕਟਰ ਦਿਖਾਉਣੇ ਆ। ਇਹਨਾਂ ਸਾਰੇ ਟਰੈਕਟਰਾਂ 'ਚ ਜਿਹੜਾ ਪੁਰਾਣੇ ਟਰੈਕਟਰ ਕੱਟੇ ਜਾਣਗੇ, ਹਨਾ?
ਹਾਂ, ਕੱਟੇ ਨੇ।
ਤੇ ਜਿਹੜੇ 2012 ਮਾਡਲ ਤੋਂ ਉੱਤੇ ਉੱਤੇ ਬਾਈ, ਉਹਨਾਂ ਟਰੈਕਟਰ ਤੇ ਲੋਨ ਵੀ ਹੋ ਜਾਊਗਾ। ਕਿਹੜੇ ਕਿਹੜੇ ਟਰੈਕਟਰ ਘਰੇ ਕਿੰਨੇ ਖੜੇ ਤੇਰੇ ਕੋਲ?
ਦੋ ਤੋਂ।
ਦੋ ਟਰੈਕਟਰ ਕਿਹੜੇ ਕਿਹੜੇ ਮਾਡਲ ਖੜੇ ਆ?
849 ਤੇ ਸੋਨਾਲੀਕਾ।
ਸੋਨਾਲੀਕਾ ਕਿਹੜਾ ਮਾਡਲ ਆ?
4।
2004 ਮਾਡਲ। ਤੇ 855 ਕਿਹੜਾ ਮਾਡਲ?
2001।
2001 ਮਾਡਲ। ਇਹ ਬਾਈ ਕੋਲ ਦੋ ਟਰੈਕਟਰ ਤੇ ਚਾਰ ਟਰੈਕਟਰ ਮੰਡੀ 'ਚ ਲੱਗਿਆ ਆ। 2004 ਮਾਡਲ ਹੈ, ਬਾਈ ਨੇ ਅੱਜ ਹੀ ਕੱਟਿਆ ਟਰੈਕਟਰ। 2004 ਮਾਡਲ ਟਰੈਕਟਰ ਬਾਈ, ਐਵੇਂ ਜਿਵੇਂ ਦੇ ਦੇ ਹਨਾ। ਡਬਲ ਕਲੱਚ ਟਰੈਕਟਰ ਆ ਬਾਈ, ਚੰਗਾ ਟਰੈਕਟਰ ਹੈਗਾ।
ਹਾਂ ਬਈ।
ਮਗਲੇ ਟਾਇਰ 75 ਪੈਸੇ ਆ, ਮੂਹਰਲੇ ਟਾਇਰ ਥੋੜੇ ਵੱਧ ਹੈਗੇ। ਟਰੈਕਟਰ ਸਾਫ ਸੁਥਰਾ ਹੈ, ਨੰਬਰ ਪੰਜਾਬ ਹੈ, ਚਿੱਪ ਵਾਲੀ ਕਾਪੀ ਹੈ। ਬਾਈ, ਇਹ ਕਿੰਨੇ ਦਾ ਦੇਣਾ ਇਹ ਟਰੈਕਟਰ?
ਰੇਟ 2,70,000 ਹੈ, 2 ਲੱਖ ਦਾ ਦੇ ਦੇਣਾ ਜੀ।
ਦੇਖ ਬਾਈ ਕਹਿੰਦਾ ਆਫਰ ਦੇਖੋ ਬਾਈ ਦਾ, 2 ਲੱਖ ਰੁਪਏ ਦਾ ਟਰੈਕਟਰ ਬਾਈ ਕਹਿੰਦਾ ਦੇ ਦਾਂਗੇ। 2 ਦਿਨ ਆਫਰ ਕਿੰਨੇ ਦੇਣਾ ਇਹ?
ਹੈ?
ਆਫਰ ਕਿੰਨੇ ਦੇਣਾ?
8 ਦਿਨ।
8 ਦਿਨ ਆਫਰ ਆ। 8 ਦਿਨਾਂ ਦੇ ਵਿੱਚ ਵਿੱਚ 2 ਲੱਖ ਰੁਪਏ ਦਾ ਟਰੈਕਟਰ ਮਿਲ ਸਕਦਾ ਤੁਹਾਨੂੰ। 2004 ਮਾਡਲ, ਚਿੱਪ ਵਾਲੀ ਕਾਪੀ ਹੈ ਬਾਈ ਜੀ, ਪੂਰਾ ਘੈਂਟ ਟਰੈਕਟਰ ਹੈ, ਡਬਲ ਕਲੱਚ ਟਰੈਕਟਰ ਹੈ। ਇੰਜਨ ਗੇਅਰ ਦਾ ਸਹੀ ਹੈ ਨਾ?
ਹਾਂ ਜੀ।
ਪੰਜਾਬ ਨੰਬਰ ਹੈ। ਆਹ ਟਰੈਕਟਰ ਬਾਈ ਦਾ ਤੁਹਾਨੂੰ ਨੰਬਰ ਆਪਾਂ ਬੋਲੇ, ਲੈ ਲਿਓ। 2004 ਮਾਡਲ ਸਿਰਫ 2 ਲੱਖ ਰੁਪਏ ਚ, 70 75 ਪੈਸੇ ਟਾਇਰਾਂ 'ਚ ਬਾਈ ਟਰੈਕਟਰ ਕਿਤੋਂ ਨਹੀਂ ਮਿਲਦਾ, ਐਡਾ ਵਧੀਆ ਟਰੈਕਟਰ। ਉਸ ਤੋਂ ਬਾਅਦ ਬਾਈ ਕੋਲ ਆ ਜਾਂਦਾ 744, 2003 ਮਾਡਲ, 2003 ਮਾਡਲ ਟਰੈਕਟਰ ਹੈ, ਡਬਲ ਕਲੱਚ ਆ, ਲਾਲ ਰੰਗ ਵਾਲਾ।
ਤਿੰਨ।
ਟਰੈਕਟਰ ਦਾ ਰੇਟ ਹੈਗਾ 2,63,000 ਰੁਪਏ। 2,63,000 ਰੁਪਏ ਟਰੈਕਟਰ ਦਾ ਰੇਟ ਹੈ, 2003 ਮਾਡਲ ਹੈ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਦਾ ਆਪਾਂ ਨੰਬਰ ਤੁਹਾਨੂੰ ਬੋਲਿਆ ਹੀ ਹੈ, ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਲਿਓ ਜੀ। ਅੱਗੇ ਬਾਈ ਕੋਲੇ 855, 855 ਹੈਗਾ, 2009 ਮਾਡਲ, 3,33,000 ਰੁਪਏ ਰੇਟ ਹੈ ਜੀ। ਇਹ ਕਿੰਨੇ ਦਾ ਦੇਣਾ ਵੀਰ ਜੀ? ਟਰੈਕਟਰ ਦੇ ਟਾਇਰ ਹੈਗਾ 75 ਕੁ ਪੈਸੇ, ਪੂਰਾ ਵਧੀਆ ਟਰੈਕਟਰ ਹੈ ਵੀ।
15 ਦੇ ਦਾਂ।
ਹੈ ਜੀ?
3 15।
ਤਿੰਨ ਰਿਵਰਸ ਸਪੀਡ ਨਹੀਂ ਹੈਗਾ ਗਾ, ਤੇਲ ਬ੍ਰੇਕ ਜ਼ਰੂਰ ਹੈ ਟਰੈਕਟਰ। ਬਾਈ ਕਹਿੰਦਾ 3,15,000 ਦਾ ਟਰੈਕਟਰ ਦੇ ਦਾਂਗੇ, 2009 ਮਾਡਲ ਟਰੈਕਟਰ ਹੈ, ਬ੍ਰੇਕ ਵਾਲਾ ਟਰੈਕਟਰ ਹੈ। ਵੀਡੀਓ ਤੁਸੀਂ ਦੇਖ ਲਿਓ, ਬਾਈ ਦਾ ਨੰਬਰ ਆਪਾਂ ਤੁਹਾਨੂੰ ਦਿੱਤਾ ਹੀ ਹੈ, ਤੁਸੀਂ ਇਸ ਨੰਬਰ ਤੇ ਸਿੱਧਾ ਸੰਪਰਕ ਕਰ ਲਿਓ, ਬਿਨਾਂ ਦਲਾਲੀ ਫਲਾਈ ਤੋਂ ਬਚ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਅੱਗੇ ਬਾਈ ਕੋਲੇ ਹੈਗਾ ਜੀ ਸੋਨਾਲੀਕਾ 60, ਸੋਨਾਲੀਕਾ 60 2004 ਮਾਡਲ ਹੈ, 2,90,000 ਰੁਪਏ ਡਿਮਾਂਡ ਕਰਦਾ, 70 75 ਪੈਸੇ ਟਾਇਰ ਹੈ। ਟਰੈਕਟਰ ਪੂਰਾ ਘੈਂਟ ਟਰੈਕਟਰ ਹੈ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਨੰਬਰ ਆਪਾਂ ਬਾਈ ਦਾ ਦਿੱਤਾ ਹੀ ਹੈ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਸਿੱਧਾ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਭਰਾਵਾਂ ਤੱਕ ਪਹੁੰਚ ਸਕੇ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਵੀਰ ਜੀ, ਤੇਰਾ ਨੰਬਰ ਦੁਬਾਰੇ ਫੇਰ ਬੋਲ ਦੇ ਵੀਰੇ।
94172।
94172।
38225।
38225, 94172 38225। ਇਸ ਨੰਬਰ ਤੇ ਸੰਪਰਕ ਕਰਕੇ ਇਹਨਾਂ ਟਰੈਕਟਰਾਂ ਸੰਬੰਧੀ ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਸਾਰਿਆਂ ਦਾ। ਤੱਕ ਵੀਡੀਓ ਨਾਲ ਜੁੜਨ ਲਈ ਧੰਨਵਾਦ ਆ ਭਰਾ ਤੁਹਾਡਾ। ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਧੰਨਵਾਦ ਜੀ।